ਸਤਿ ਸ੍ਰੀ ਅਕਾਲ ਜੀ ਸੱਜਣੋ ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ ਸੱਜਣੋ ਤੁਹਾਡੇ ਗਾੜੀ ਕਿ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਗੱਬਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਤਸੱਲੀ ਕਰੋ ਜਾਣੀ ਕਿ। ਅੱਜ ਦੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸਰਵਣ ਕੋਲ ਪਹੁੰਚੇ ਆ ਬੂਰੀ ਨੀਲੀ ਰਾਵੀ ਤੇ ਇੱਕ ਕਾਲੀ ਨੀਲੀ ਰਾਵੀ ਚ ਆਉਂਦੀ ਆ। ਸੱਜਣੋ ਜੋੜਾ ਮਹੀਂ ਦਾ ਲੈ ਕੇ ਆਇਆ ਹੈ। ਵੈਸੇ ਤੇ ਵਪਾਰ ਲਾਈਨ ਦੇ ਵਿੱਚ ਗਾਵਾਂ ਦਾ ਲੋਡ ਜ਼ਿਆਦਾ ਆਉਂਦਾ ਹੈ। ਅੱਜ ਮਹੀਂ ਵੀ ਸੱਜਣੋ ਬਿਲਕੁਲ ਵਿਖਾਉਣ ਲੱਗੇ ਆ ਇਸ ਫਾਰਮ ਤੋਂ। ਤੇ ਸਾਰੀ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ।
ਬੜੇ ਵਧੀਆ ਜੀ ਆਨੰਦ ਹੈ ਜੀ। ਹਾਂਜੀ ਹਾਂਜੀ।
ਚਲੋ ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਪਿੰਡ ਸੋਹਲ ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ?
ਮੋਬਾਈਲ ਨੰਬਰ 7628 86235 ਹਾਂਜੀ ਹਾਂਜੀ।
ਠੀਕ ਆ। ਦੋ ਪਸ਼ੂ ਹਨਾ ਮਈਆਂ ਹੀ ਆ ਗਈਆਂ।
ਹਾਂਜੀ ਹਾਂਜੀ।
ਇੱਕ ਸੂਈ ਸਵਾਈ ਤੇ ਬੂਰੀ ਨੀਲੀ ਰਾਵੀ ਸੂਣ ਵਾਲੀ ਆ।
ਬਸ ਤਿਆਰ ਹੈ ਜੀ ਦੋਵਾਂ ਚੌਂ ਦਿਨਾਂ ਦਾ।
ਠੀਕ ਹੈ ਜੀ। ਇਹ ਕਿੰਨਾ ਕੁ ਰਿਕਾਰਡ ਦੁੱਧ ਦਾ ਦਾ ਮਾਲਕਾਂ ਨੇ ਦੱਸਿਆ ਹੋਊਗਾ?
14 ਤੋਂ 15 ਲੀਟਰ ਦੀ ਗਰੰਟੀ ਹੈ ਜੀ ਪਿੰਡੋਂ ਮੈਂ ਲਈ ਆਪਾਂ ਜੀ।
ਆਪਣੀ ਗਰੰਟੀ ਨਹੀਂ ਦੇਣੀ।
ਹਾਂਜੀ ਹਾਂਜੀ। ਆਪਣੀ ਕੋਈ ਗਰੰਟੀ ਨਹੀਂ।
ਹਨਾ?
ਨਾ ਨਾ।
ਆਪਣੀ ਥਣ ਵਗਦਿਆਂ ਦੀ ਗਰੰਟੀ ਆ ਆ ਕੇ ਤਸੱਲੀ ਕਰੋ।
ਹਾਂ ਨਾ ਵਗਦੇ ਆ ਦੀ ਇਹ 8 ਦੇ ਦੇ 15 ਦੇ ਦੇ 10 ਦੇ ਦੇ ਅਗਲੇ ਹੀ ਸਾਂਭਦੇ ਜੀ।
ਹੂੰ। ਇਹ ਮਾਲਕਾਂ ਦੇ ਦੱਸਣ ਮੁਤਾਬਕ ਆ ਕਿ ਇਹਨੇ 13 14 ਕਿਲੋ ਦੁੱਧ ਪਾਇਆ।
ਦੋ ਸੂਏ ਉਹਨਾਂ ਘਰ ਦੀ ਝੋਟੀ ਪਾਲ ਕੇ ਪੀਤੇ ਆ ਹੁਣ ਤੀਜੇ ਸੂਏ ਇਹਨੇ ਸੂਣਾ ਕੀ ਹੁਣ।
ਜੀ। ਵਾਹ ਵਾਹ।
ਹਾਂ ਤੀਜੇ ਸੂਏ।
ਲੇਵਾ ਸੱਜਣੋ ਚੰਗਾ ਏ ਸਾਰਾ।
ਇੰਨੀ ਹੋਰ ਬਣੂ ਜੀ ਸੁਣਿਆ ਤੱਕ।
ਹੂੰ। ਤੇ ਤਿਲਾਂ ਵਾਲੀ ਬੂਰੀ ਆ।
ਹਾਂਜੀ ਹਾਂਜੀ।
ਥਣਾ ਤੇ ਵੀ ਤਿਲ ਤੇਰੀ ਸਾਹਮਣੇ ਵੇਖ ਰਹੇ ਛਈਆਂ ਨਜ਼ਰ ਆਉਣਗੀਆਂ। ਬਿਲਕੁਲ ਓਕੇ ਆ। ਥਣਾ ਦੀ ਤੇ ਭਾਰ ਪਿੱਛੇ ਦੀ ਗਰੰਟੀ ਹੋਊਗੀ। ਲਓ ਜੀ। ਤੋਰੋ। ਤੋਰਾ ਚੈੱਕ ਕਰਵਾਈਏ ਤੇ ਨੀਲੀ ਰਾਵੀ ਜੇ ਪ੍ਰੋਪਰ ਨਿਸ਼ਾਨੀਆਂ ਜਿਹੜੀਆਂ ਕਵਰ ਕਰ ਗਈ ਆ। ਬੇਲੀ ਮਣਕੀ ਅੱਖ ਦੇ ਵਿੱਚ ਆ ਗਈ ਸੱਜਣੋ। ਲਓ। ਤੇ ਰੇਟ ਬਾਈ ਜੀ ਇਹਦਾ?
ਰੇਟ ਸਰਦਾਰ ਜੀ ਇਹਦਾ ਝੁੱਕੀ ਕਰਕੇ ਚਲੋ 10 ਘੱਟ ਮੰਗ ਲੈਂਦੇ ਆ ਇੱਕ ਪੰਜ ਮੰਗ ਲੈਂਦੇ ਆ।
ਹੂੰ। ਜੀ।
ਇਹ ਨਹੀਂ ਆ 20 ਮੰਗਣਾ 25 ਮੰਗਣਾ। ਹਾਂਜੀ।
ਜਾਇਜ਼ ਕਰਕੇ
ਉਹ ਫਿਰ 1000 2000 ਤੇ ਫਿਰ ਪਤਾ ਛੱਡਣਾ ਪੈਣਾ ਵਾ।
ਪੂਰੇ ਲੱਖ ਦੀ ਕਰ ਦਈਏ।
ਨਹੀਂ ਨਹੀਂ ਦੋ ਦੀ ਕਰ ਦਈਏ ਜੀ।
ਨਹੀਂ, ਪੂਰੇ ਦੀ ਜਾਣ ਦੀ ਜਾਣ ਦੀ।
ਆਹਾ। ਨਹੀਂ ਛੱਡਦੀ ਉਹ ਚੰਗੀ ਕਰਕੇ ਲਈ ਆ ਚੰਗੇ ਦੁੱਧ ਵਾਲੀ ਆ।
ਅਗਲਿਆਂ ਵੀ ਚੰਗੀ ਕਰਕੇ ਖੜਨੀ ਆ।
ਹਾਂਜੀ ਹਾਂਜੀ ਹਾਂਜੀ।
ਹੂੰ, ਲੱਖ ਰੁਪਈਆ।
ਚਲੋ ਦੇਤੀ ਹੋ ਗਈ ਲੱਖ ਦੀ।
ਠੀਕ ਆ, ਚਲੋ ਵਾਧੇ ਕਰੇ ਗੁਰੂ ਮਹਾਰਾਜ ਜਿੰਦੇ ਘਰੇ ਜਾਵੇ।
ਹਾਂਜੀ ਹਾਂ। ਹਾਂਜੀ ਹਾਂਜੀ।
ਸੱਜਣੋ, ਮੈਂ ਚੰਗੀ ਆ। ਦੂਜੇ ਨੰਬਰ ਤੇ ਆ ਗਈ ਸੂਈ ਸਵਾਈ ਮਗਰ ਕੱਟੀ ਫੀਮੇਲ ਤੇ ਕਿੰਨਾ ਮੌਕੇ ਦਾ ਦੁੱਧ ਹੋਊਗਾ?
ਹੋਰ ਮੌਕੇ ਤੋਂ 10 ਕਿਲੋ ਹੋਊਗਾ ਜੀ।
10 ਕਿਲੋ।
ਹਾਂਜੀ ਹਾਂਜੀ।
ਲੋ ਜੀ, ਸੂਈ ਵੀ ਕੋਈ 10 12 ਦਿਨਾਂ ਦੀ ਏੜ ਗੇੜੀ ਜਾਂਦੀ ਹੈ।
ਹਾਂਜੀ ਅੱਜ ਦਸਵਾਂ ਦੇਣਿਆ ਅੱਜ ਹੀ ਗੱਡੀ ਆਉਂਦੇ ਆ ਨੜ ਜਿਹਾ ਚੜਿਆ ਦਾ।
ਕੋਈ ਨਹੀਂ, ਤੋਰ ਤੋਰ।
ਬਾਕੀ ਦੰਦ ਵਿਖਾ ਦਿੰਦੇ ਆ ਕੱਟੀ ਦੇ ਆਪਾਂ।
ਓਕੇ ਸੱਜਣੋ, ਇਹ ਵੀ ਜਿਹੜੀ ਨਾ ਬਿੱਲੀ ਮਣਕੀ ਅੱਖ ਦੇ ਵਿੱਚ ਆ ਗਈ, ਮੱਥੇ 'ਚ ਵੀ ਬੱਲ ਆ ਗਿਆ ਹਨਾ,
ਬੱਲਾ ਮੱਥਾ। ਹਾਂਜੀ।
ਤੇ ਪਿੱਠ ਪੁੜੇ ਦੀ ਚੰਗੀ ਸ਼ਾਨਦਾਰ ਹੈ ਮੈਂ।
ਅੰਡਰ ਕੁਆਲਿਟੀ ਵੇਖੋ ਅੰਡਰ ਕੁਆਲਿਟੀ ਵਿਖਾਈਏ ਮੈਂ ਅੰਡਰ ਕੁਆਲਿਟੀ।
ਬਿਲਕੁਲ ਲਿਓ,
ਫੁੱਲ ਵੱਡੇ ਢਾਂਚੇ ਦੀ ਅੰਡਰ ਕੁਆਲਿਟੀ ਫੁੱਲ।
ਬਿਲਕੁਲ ਜੀ। ਲਓ ਜੀ। ਤੇ ਕੀਮਤ ਇਹਦੀ?
ਕੀਮਤ ਇਹਦੀ ਉਹਦੀ ਇੱਕੋ ਇੱਕ ਹੀ ਕਰ ਦਿੰਦੇ ਅੱਜ।
ਅੱਛਾ, ਸੇਮ ਟੂ ਹੀ ਇੱਕ ਪੰਜ ਇੰਦਾ ਤੇ ਇਹ ਵੀ ਲੱਖ ਦੀ।
ਹਾਂਜੀ। ਸੇਮ ਟੂ ਇੱਕੋ ਭਾਅ ਹੈ। ਲੱਖ ਦੀ ਦੇਣੀ ਆ ਜੀ।
ਹੂੰ, ਭਾਵੇਂ ਬੂਰੀ ਲੈ ਜੇ, ਭਾਵੇਂ ਕੋਈ ਕਾਲੀ ਲੈ ਜੇ ਸੱਜਣੋ, ਇਹ ਸੂਈ ਸਵਾਈ 10 ਕਿਲੋ ਮੌਕੇ ਦਾ ਦੁੱਧ ਹੋਊ ਤੇ ਮਗਰ ਫੀਮੇਲ ਆ ਗਈ।
ਜਿਹੜੀ ਮਰਜ਼ੀ ਲੈ ਹਾਂਜੀ ਕੱਟੀ।